ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਆ ਜਿਹੜੀ ਵੈੜ ਸਕਰੀਨ ਤੇ ਦੇਖ ਰਹੇ ਹੋ ਤੁਸੀਂ ਜਰਸੀ ਕ੍ਰਾਸ, ਇਹਦੀ ਆਪਾਂ ਫੁੱਲ ਡਿਟੇਲ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅੱਜ ਆਪਾਂ 24 ਸਤੰਬਰ ਨੂੰ ਵੀਡੀਓ ਕਵਰ ਕਰ ਰਹੇ ਹਾਂ। ਸਵੇਰ 8:30 ਵਜੇ ਦਾ ਟਾਈਮ ਆ ਵੀਡੀਓ ਕਵਰ ਕਰਨ ਦਾ। 24 ਸਤੰਬਰ ਨੂੰ ਆਪਾਂ ਵੀਡੀਓ ਕਵਰ ਕਰਦੇ ਹਾਂ। ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਤੁਹਾਨੂੰ ਵੱਡੀ ਵੈੜ ਵੀ ਆਪਣੀ ਤਿਆਰ ਹੋ ਗਈ, ਇਹਦੇ ਬਾਰੇ ਵੀ ਡਿਟੇਲ ਦਵਾਂਗੇ ਲਾਸਟ ਤੇ। ਇੱਕ ਪ੍ਰੋਪਰ ਡਿਟੇਲ ਤੁਹਾਨੂੰ ਆਪਾਂ ਜਰਸੀ ਕ੍ਰੋਸ ਵੈੜ ਦੀ ਦਵਾਂਗੇ। ਆਪਣੇ ਕੋਲੇ ਹਮੇਸ਼ਾ 4 ਤੋਂ 5 ਮੱਝਾਂ ਤਾਜ਼ੀਆਂ ਸੂਈਆਂ ਵੀਆਂ, ਪਹਿਲਾ ਦੂਜਾ ਸੂਆ, ਤੇ 5 ਤੋਂ 6 ਗਾਈਆਂ ਤਾਜ਼ੀਆਂ ਸੂਈਆਂ ਵੀਆਂ ਸੇਲ ਲਈ ਅਵੇਲੇਬਲ ਹੁੰਦੀਆਂ ਨੇ। ਕੋਈ ਵੀ ਮੇਰਾ ਵੀਰ ਜਦੋਂ ਵੀ ਕੰਟੈਕਟ ਕਰਕੇ ਆਪਣੇ ਨਾਲ ਆਪਣੇ ਘਰੇ ਆ ਸਕਦਾ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਤੇ ਪਸ਼ੂ ਖਰੀਦਣ ਤੇ ਵੇਚਣ ਲਈ ਵੀ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਵੇਚਣ ਵਾਸਤੇ ਵੀ WhatsApp ਤੇ ਵੀਡੀਓ ਭੇਜ ਕੇ ਆਪਣਾ ਸੰਪਰਕ ਬਣਾ ਸਕਦੇ ਹੋ। ਸੋ ਆਜੋ ਕਰਦੇ ਹਾਂ ਗੱਲ ਜਰਸੀ ਕ੍ਰਾਸ ਵੈੜ ਦੀ, ਇਹ ਬਾਰੇ ਪ੍ਰੋਪਰ ਡਿਟੇਲ ਦਵਾਂਗੇ। ਦੂਜਾ ਸੂਆ ਇਹ ਸੂਈ ਵੀ ਆ, ਮਗਰ ਇਹਦੇ ਜਰਸੀ ਕ੍ਰੋਸ ਹੀ ਬੱਸੀ ਆ। ਬੱਸੀ ਬਹੁਤ ਪਿਆਰੀ ਆ, ਦੇਖ ਸਕਦੇ ਹੋ ਕਿਸਾਨ ਵੀਰੋ, ਪਾਲਣਯੋਗ ਬੱਸੀ ਆ ਤੇ ਪੂਰੀ ਠੰਡੀ ਸੀਲ। ਦੂਜਾ ਸੂਆ ਸੂਈ ਵੀ ਆ, ਸੂਈ ਨੂੰ ਇਹਨੂੰ 10 ਤੋਂ 12 ਦਿਨ ਹੋ ਚੁੱਕੇ ਨੇ। ਹੁਣ ਇਹਦੇ ਥੱਲੇ ਨੈਟ 16-17 ਕਿਲੋ ਦੁੱਧ ਤਿਆਰ ਆ। 16-17 ਕਿਲੋ ਆਪਾਂ ਕੰਡਾ ਲਵਾ ਕੇ ਦੇ ਸਕਦੇ ਹਾਂ, ਦੋ ਟਾਈਮ ਕੋਈ ਮੇਰਾ ਵੀਰ ਚਵਾਈ ਕਰ ਸਕਦਾ। ਥਣ ਲੇਵੇ ਦੀ ਬਹੁਤ ਸਾਫ਼ ਸੁਥਰੀ ਆ, ਨੇੜ ਤੋਂ ਚੈੱਕ ਕਰਾਵਾਂਗੇ। ਦੇਖ ਸਕਦੇ ਹੋ ਕੱਲਾ ਕੱਲਾ ਨਿਖੜਵਾਂ ਥਣ ਲੱਗਿਆ ਹੋਇਆਗਾ। ਚਾਰੇ ਥਣ ਪੀੜ੍ਹੀ ਦੇ ਪਾਵੇ ਟਾਈਪ ਲੱਗੇ ਹੋਏ ਆ। ਅਗਲੇ ਥਣ ਚਿੱਟੇ ਆ, ਮਗਰਲੇ ਕਾਲੇ ਆ। ਆ ਵੇਨ ਚੈੱਕ ਕਰ ਸਕਦੇ ਹੋ ਹਵਾਨੇ ਤੇ। ਆ ਮਿਲਕ ਵੇਨ ਬਹੁਤ ਸਟਰੋਂਗ ਆਉਂਦੀ ਪਈ ਆ, ਦੁੱਧ ਵਾਲੇ ਪਸ਼ੂ ਦੀਆਂ ਨਿਸ਼ਾਨੀਆਂ ਹੁੰਦੀਆਂ। ਧਾਰ ਪੋਲੀ ਤੇ ਮੋਟੀ ਪੂਰੀ, ਸੋਹਣਾ ਥਣ ਲੱਗਿਆ ਮੁੱਠੀ ਵਾਲਾ, ਠੰਡੀ ਸੀਲ ਪੂਰੀ ਆ। ਤੋਰ ਕੇ ਦਿਖਾ ਪੁੱਤ। ਦੂਜਾ ਸੂਆ ਸੂਈ ਆ, 16-17 ਤੋਂ ਬਾਹਰ ਦੁੱਧ ਦੇ ਥੱਲੇ ਤਿਆਰ ਆ। ਆ ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਹੌਲੀ ਤੋਰੀਂ ਪੁੱਤ, ਇੱਧਰ ਨੂੰ ਤੋਰੀਂ, ਇੱਧਰ ਅੰਦਰ ਹੀ ਤੋਰ ਦੇ, ਹੌਲੀ ਹੌਲੀ ਮੈਟ ਤੇ ਤੋਰੀਂ ਗੱਲੇ ਦੇ, ਹੌਲੀ ਹੌਲੀ ਬਸ ਮੈਟ ਤੇ ਹੀ ਤੋਰੀਂ, ਹੌਲੀ ਹੌਲੀ ਮੈਟ ਤੇ। ਸਕਦੇ ਹੋ ਕਿਸਾਨ ਵੀਰੋ, ਪੂਰੀ ਠੰਡੀ ਸੀਲ ਆ, ਜੇ ਮਰਜ਼ੀ ਇਹਦੇ ਥਣ ਖਿੱਚੀ ਚੱਲੋ, ਕੋਈ ਚੱਕਰ ਨਹੀਂ ਹੈਗਾ। ਪੂਰੀ ਠੰਡੀ ਸੀਲ ਆ। ਜਰਸੀ ਕ੍ਰੋਸ ਕ੍ਰੋਸ ਅੰਗ ਗਾਈਆਂ ਥੋੜ੍ਹੀਆਂ ਗਰਮ ਹੁੰਦੀਆਂ, ਪਰ ਇਹ ਪੂਰੀ ਠੰਡੀ ਸੀਲ ਆ, ਜਿਵੇਂ ਮਰਜ਼ੀ ਆਪਣਾ ਬੰਦਾ ਥੱਲੇ ਬੈਠਾ ਥਣ ਖਿੱਚੀ ਜਾਂਦਾ, ਕੋਈ ਚੱਕਰ ਨਹੀਂ। ਠੀਕ ਹੈ ਜੀ। ਇਹਦੀ ਪੂਰੀ ਡਿਟੇਲ ਬਸ ਪੁੱਤ, ਪੂਰੀ ਡਿਟੇਲ ਦੇ ਕੇ ਦੇ ਦਿੱਤੀ ਆ ਤੁਹਾਨੂੰ ਆਪਾਂ। ਮਗਰ ਵੱਛੀ ਆ, ਜਰਸੀ ਕ੍ਰੋਸ ਬੱਸੀ, ਦੂਜਾ ਸੂਆ ਸੂਈ ਆ, 16-17 ਤੋਂ ਬਾਹਰ ਦੁੱਧ ਤਿਆਰ ਆ। ਇਹਦਾ ਪ੍ਰਾਈਸ ਫੋਨ ਤੇ ਕੀਤਾ ਜਾਊਗਾ। ਸੋ ਜਿਹੜੇ ਮੇਰੇ ਵੀਰਾਂ ਨੂੰ ਇਹ ਵੈੜ ਪਸੰਦ ਹੋਈ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala.
ਸੋ ਅੱਗੇ ਆਪਾਂ ਵਾਲੀ ਬੈੜ ਵੱਡੀ ਤਿਆਰ ਹੋ ਚੁੱਕੀ ਆ, ਇੱਕ ਦੋ ਦਿਨ ਹੀ ਸੂਣ ਨੂੰ ਲੈਂਦੀ ਆ ਇਹ। ਇਹ ਤੋਰ ਕੇ ਆਪਾਂ ਤਾਂ ਨਹੀਂ ਦਿਖਾਉਂਦੇ, ਥੋੜਾ ਥਾਂ ਥੱਲੇ ਗਿੱਲਾ ਗਾ। ਤੇ ਹਵਾਨਾ ਇਹਨੇ ਬਾ ਕਮਾਲ ਤਿਆਰ ਕੀਤਾ। ਜਿਵੇਂ ਮੰਨ ਲਓ ਮਾਲਕਾਂ ਨੇ ਆਪਾਂ ਨੂੰ ਕਹਿ ਕੇ ਦਿੱਤਾ ਸੀਗਾ ਵੀ 32 33 ਲੀਟਰ ਇਹਨੇ ਪਲੂਣ ਨੇ ਕੱਢਿਆ, ਤਾਂ ਵਾਕਈ ਹੁਣ ਪਤਾ ਲੱਗਦਾਗਾ ਕਿ ਗਾਂ ਨੇ 32 33 ਲੀਟਰ ਇਹਦੇ ਲਈ ਕੋਈ ਮਾਇਨੇ ਨਹੀਂ ਰੱਖਦਾ। ਐਤਕੀ ਦੂਜਾ ਸੂਆ ਸੂਈ ਆ, ਸੋਹਣੀ ਤਿਆਰ ਹੋ ਚੁੱਕੀ ਆ। ਪਹਿਲਾਂ ਕੱਚੀ ਦੀ ਵੀਡੀਓ ਆਪਾਂ ਢਿੱਲੋਂ ਡੇਅਰੀ ਫਾਰਮ ਤੇ ਵੀ ਪਾਈ ਹੋਈ ਆ। ਹੁਣ ਦੁਬਾਰਾ ਤੁਹਾਨੂੰ ਜਦੋਂ ਸੂ ਪਈ ਇਹ, ਉਦੋਂ ਆਪਾਂ ਇਹਦੀ ਵੀਡੀਓ ਅਪਲੋਡ ਕਰਾਂਗੇ। ਸੋ ਜਿਹੜੇ ਮੇਰੇ ਵੀਰ ਕਈ ਮੰਨ ਲਓ ਦਾ ਫੋਨ ਆਇਆ ਕਿ ਆਪਾਂ ਸੂਏ ਤੋਂ ਲਵਾਂਗੇ, ਕੋਈ ਚੱਕਰ ਨਹੀਂ ਵੀਰੇ। ਜਿਹੜਾ ਮੇਰਾ ਵੀਰ ਜਦੋਂ ਵੀਡੀਓ ਸੂਈ ਇਹ, ਆਪਣਾ ਕੰਟੈਕਟ ਕਰ ਲਿਓ, ਆਪਾਂ ਆਪਣੇ ਚੈਨਲ ਤੇ ਵੀਡੀਓ ਅਪਲੋਡ ਕਰਾਂਗੇ Sidhu Dairy Farm Kalala ਤੇ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਆ। ਜਲਦ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।